ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭ੍ਰਿਸ਼ਟਾਚਾਰ ਪਟਵਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੇਰਾ ਨਾਮ ਜੀ ਐਡਵੋਕੇਟ ਰਵਿੰਦਰ ਸਿੰਘ ਰਾਵਤ ਆ। ਅੱਜ ਅਸੀਂ ਇੱਥੇ ਡਾਬੇ ਪਟਵਾਰੀ ਦੇ ਖਿਲਾਫ, ਜੋ ਕਿ ਲੁਹਾਰੇ ਪੈਂਦਾ, ਉਹਦੇ ਖਿਲਾਫ ਅਸੀਂ ਇੱਥੇ ਐਜੀਟੇਸ਼ਨ ਕਰਨ ਆਏ ਸੀਗੇ। ਔਰ ਲੋਕਾਂ ਦੀ ਪ੍ਰੋਬਲਮ ਇਹ ਆ ਕਿ ਜਿਹੜੇ ਡੇ ਟੂ ਡੇ ਲੋਕਾਂ ਦੀ ਪ੍ਰੋਬਲਮ ਆ, ਉਹ ਹੱਲ ਨਹੀਂ ਹੋ ਰਹੀ ਔਰ 6-6, 7-7 ਮਹੀਨੇ ਤੋਂ ਜਿਹੜੀ ਆ ਰਜਿਸਟਰੀ ਤੋਂ ਬਾਅਦ ਫਰਦ ਵੀ ਨਹੀਂ ਮਿਲ ਰਹੀ ਉਹਨਾਂ ਨੂੰ ਜੀ। ਇੰਨੇ ਸਾਰੇ ਲੋਕ ਨੇ, ਹਰ ਬੰਦੇ ਦੀ ਅਲੱਗ-ਅਲੱਗ ਪ੍ਰੋਬਲਮ ਆ। ਕਿਸੇ ਦੀ 15 ਸਾਲ ਦੀ ਜਿਹੜੀ ਫਰਦ ਆ, ਉਹ ਨਹੀਂ ਨਿਕਲਦੀ ਪਈ, ਕਿਸੇ ਦਾ ਜਿਹੜਾ ਰੈਵਨਿਊ ਦਾ ਕੰਮ ਆ, ਉਹ ਖੜਿਆ ਹੋਇਆ ਵਾ। ਤੇ ਇਹ ਸਾਰੇ ਲੋਕਾਂ ਦੀ ਇੱਕ ਲਿਸਟ ਬਣੀ ਹੋਈ ਆ, ਟੈਲੀਫੋਨ ਨੰਬਰ ਉਹਨਾਂ ਨੇ ਆਪਣੇ ਪ੍ਰੋਵਾਈਡ ਕੀਤੇ ਆ ਔਰ ਕੁਝ ਲੋਕ ਸਾਡੇ ਵਿੱਚ ਮੌਜੂਦ ਵੀ ਨੇ, ਜਿਹੜੇ ਕਹਿ ਰਹੇ ਨੇ ਵੀ ਸਾਨੂੰ 6-6, 7-7 ਮਹੀਨੇ ਇੱਥੇ ਆ ਕੇ ਜਿਹੜੀ ਆ ਗੇੜੇ ਮਾਰ ਰਹੇ ਆ, ਪਰ ਸਾਡੇ ਪਟਵਾਰਖਾਨਾ ਰੋਜ਼ ਖੁੱਲਦਾ ਜੀ, ਪਰ ਕੰਮ ਨਹੀਂ ਹੋ ਰਿਹਾ।
ਕੰਮ ਨਹੀਂ ਹੋ ਰਿਹਾ।
ਪਟਵਾਰਖਾਨਾ ਰੋਜ਼ ਖੁੱਲ ਰਿਹਾ, ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਅੱਜ ਪਟਵਾਰਖਾਨਾ ਬੰਦ ਆ, ਪਰ ਪਟਵਾਰਖਾਨਾ ਖੁੱਲਣ ਦੇ ਬਾਵਜੂਦ ਵੀ ਜਿਹੜੇ ਲੋਕਾਂ ਦੇ ਕੰਮ ਨੇ, ਉਹ ਨਹੀਂ ਹੋ ਰਹੇ।
ਸਰਕਾਰ ਤੋਂ?
ਅਪੀਲ ਸਰਕਾਰ ਤੋਂ, ਰੈਵਨਿਊ ਮਿਨਿਸਟਰ ਸਾਹਿਬ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਪੜਤਾਲ ਕੀਤੀ ਜਾਵੇ ਇਸ ਗੱਲ ਦੀ ਵੀ ਇਹ ਪੰਜਾਬ ਦੇ ਵਿੱਚ ਭ੍ਰਸ਼ਟਾਚਾਰ ਮੁਕਤ ਸਾਡਾ ਸਟੇਟ ਹੋਣਾ ਚਾਹੀਦਾ, ਪਰ ਇਸ ਤਰ੍ਹਾਂ ਦੀ ਜਿਹੜੀ ਲੋਕਾਂ ਨੂੰ ਇਹ ਪ੍ਰੋਬਲਮ ਆ, ਇਹਦਾ ਕੋਗਨੀਜੈਂਸ ਲੈ ਕੇ ਇਹਨਾਂ ਤੋਂ ਜਵਾਬ ਤਲਬੀ ਕੀਤੀ ਜਾਵੇ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਡਾਬਾ ਪਟਵਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭ੍ਰਸ਼ਟਾਚਾਰ ਪਟਵਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭ੍ਰਸ਼ਟਾਚਾਰ ਪਟਵਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਇਹ ਸਾਰਾ ਹੱਥ ਲਿਖਤ ਕੰਮ ਆ। ਜੀਐਨਈ ਕਾਲਜ ਦੇ ਨਾਲ ਮੇਰੀ ਉਧਰ ਵੀ ਪ੍ਰਾਪਰਟੀ ਸੀਗੀ, ਮੈਂ ਉਧਰ ਵੀ ਉਹ ਕਢਵਾਈ ਆ ਫਰਦ। ਲਾਈਨ 'ਚ ਲੱਗਿਆ, ਉਹਨਾਂ ਨੇ 20 ਰੁਪਏ ਲਈ ਜਿਹੜੀ ਫੀਸ ਆ, ਨਾਲ ਹੀ ਮੇਰੀ 15 ਮਿੰਟ ਦੇ ਵਿੱਚ ਫਰਦ ਨਿਕਲ ਗਈ ਆ, ਮੈਂ ਕੱਢ ਕੇ ਘਰੇ ਲੈ ਗਿਆ। ਜਿੰਨਾ ਚਿਰ ਡਿਜੀਟਲਾਈਜੇਸ਼ਨ ਸਾਰੇ ਪਾਸੇ ਨਹੀਂ ਹੁੰਦੀ ਨਾ, ਓਨਾ ਚਿਰ ਆਹ ਕੰਮ ਹੁੰਦਾ ਹੀ ਹੁੰਦਾ ਰਹਿਣਾ, ਚਾਹੇ ਜੋ ਮਰਜ਼ੀ ਕਰ ਲਓ।
ਸਰਕਾਰ।
ਤੇ ਕਾਫੀ ਦਿਨ ਤੋਂ ਮੈਂ ਪਹਿਲਾਂ ਗੇੜੇ ਮਾਰਦਾ ਰਿਹਾ, ਬਾਅਦ ਚੋਂ ਇਹਨਾਂ ਨੇ ਜਦੋਂ ਗੱਲਬਾਤ ਹੋਈ ਤਾਂ ਉਹ ਡੀਲ ਹੋਈ ਇੱਕ ਤਰ੍ਹਾਂ, ਸਿੱਧੀ ਗੱਲ ਇਹ ਆ। ਇਹਨਾਂ ਨੇ ਕਿਹਾ 1500 ਰੁਪਇਆ ਦਿਓ ਜੀ।
ਕੌਣ ਕਹਿੰਦਾ?
ਇਹ ਰਿੱਕੀ ਸਿੰਘ ਜੀ।
ਉਹ ਕੌਣ ਆ ਜੀ?
ਉਹ ਹੁਣ ਮੈਨੂੰ ਨਹੀਂ ਪਤਾ ਕਿਹੜੀ ਪੋਸਟਿੰਗ ਤੇ ਆ। ਮੈਂ ਕੱਲ ਆਇਆ ਸੀਗਾ, ਫਿਰ ਪਹਿਲਾਂ ਤਾਂ ਇਹਨਾਂ ਦੀ ਛੁੱਟੀਆਂ ਰਹੀਆਂ, ਇੱਕ ਦੋ ਤਰੀਕਾਂ ਸੀਗੀਆਂ, ਤਰੀਕਾਂ ਵਾਲੇ ਦਿਨ ਵੀ ਉਧਰ ਹੀ ਗਏ ਰਹੇ ਆ।
ਹਾਂ ਹਾਂ ਹਾਂ
ਫਿਰ ਉਸ ਤੋਂ ਬਾਅਦ ਕੱਲ ਮੇਰੀ ਗੱਲ ਹੋਈ, ਕਹਿੰਦਾ ਤੁਹਾਨੂੰ 2 ਤੋਂ 2:30 ਵਜੇ ਤੱਕ ਤੁਹਾਨੂੰ ਮਿਲ ਜੂਗੀ ਜੀ ਫਰਦ ਸਾਡੀ।
ਅੱਛਾ ਅੱਛਾ।
ਮੈਂ ਉਸ ਤੋਂ ਬਾਅਦ ਫੋਨ ਕੀਤਾ ਇਹਨਾਂ ਨੂੰ, ਕਹਿੰਦੇ ਜੀ ਹਜੇ ਬਣੀ ਨਹੀਂ, ਮੈਂ ਕਚਹਿਰੀਆਂ ਦੇ ਵਿੱਚ ਆ। ਮੈਂ ਬਾਅਦ ਚ ਮੈਂ ਕਿਹਾ ਵੀ ਕਿੰਨੇ ਕੁ ਵਜੇ? ਕਹਿੰਦਾ ਮੈਂ ਜਦੋਂ ਆਉਂਗਾ ਤੁਹਾਨੂੰ ਫੋਨ ਕਰ ਦੂੰਗਾ। ਉਸ ਤੋਂ ਬਾਅਦ ਚ ਮੈਂ ਕਾਫੀ ਕੋਸ਼ਿਸ਼ ਕੀਤੀ, ਫੋਨ ਕਰਦਾ ਰਿਹਾ, 5-6 ਵਜੇ ਤੱਕ ਕੀਤੇ ਫੋਨ, ਇਹਨਾਂ ਨੇ ਫੋਨ ਚੱਕਣਾ ਹੀ ਨਹੀਂ, ਰਿਪਲਾਈ ਨਹੀਂ ਕੀਤਾ ਜੀ।
ਹਾਂ ਹਾਂ ਹਾਂ।
ਫਿਰ ਸਵੇਰੇ ਹੁਣ ਜਦੋਂ ਮੈਂ ਆਇਆ ਤਾਂ ਇੱਥੇ ਆ ਕੇ ਤਾਲਾ ਲੱਗਿਆ ਹੋਇਆ, ਉੱਪਰ ਐਪਲੀਕੇਸ਼ਨ ਲੱਗੀ ਹੋਈ ਆ। ਮੈਨੂੰ ਇੰਨੇ ਜ਼ਿਆਦਾ ਜ਼ਰੂਰੀ ਡਾਕੂਮੈਂਟਸ ਆ, ਮੇਰਾ ਕੰਮ ਪਹਿਲਾਂ ਹੀ ਡਿਲੇ ਹੋ ਰਿਹਾ।
ਮੇਰਾ ਨਾਮ ਪ੍ਰਦੀਪ ਲਾਲ ਹੈ ਜੀ।
ਹਾਂਜੀ ਹਾਂਜੀ।
ਅੱਜ ਅਸੀਂ ਆਏ ਹਾਂ ਡਾਬੇ ਪਟਵਾਰਖਾਨੇ, ਜੋ ਕਿ ਲੁਹਾਰੇ ਦੇ ਵਿੱਚ ਪੈਂਦਾ। ਇੱਥੇ ਅੱਜ ਤੋਂ ਪਹਿਲਾਂ ਰਾਜਵਿੰਦਰ ਸਿੰਘ ਪਟਵਾਰੀ ਸੀਗੇ ਤੇ ਜਿਨ੍ਹਾਂ ਨੇ ਤਕਰੀਬਨ ਕਿਸੇ ਕੋਲੋਂ 5000, ਕਿਸੇ ਕੋਲ 10,000, ਕਿਸੇ ਕੋਲ 2000, ਕਿਸੇ ਕੋਲ 1000, ਜਿੰਨਾ ਹੋ ਸਕਿਆ ਸਾਡੇ ਇਲਾਕੇ ਦੇ ਗਰੀਬ ਲੋਕਾਂ ਨੂੰ ਲੁੱਟਿਆ। ਬਿਨਾਂ ਪੈਸੇ ਤੋਂ ਪਟਵਾਰਖਾਨੇ ਵਿੱਚ ਕੋਈ ਕੰਮ ਨਹੀਂ ਹੁੰਦਾ। ਸੋ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ, ਰੈਵਨਿਊ ਡਿਪਾਰਟਮੈਂਟ ਨੂੰ ਤੇ ਡੀਸੀ ਸਾਹਿਬ ਨੂੰ ਵੀ ਕਿ ਇਹੋ ਜਿਹੇ ਭ੍ਰਸ਼ਟਾਚਾਰ ਜਿਹੜਾ ਪਟਵਾਰੀ ਆ ਰਾਜਵਿੰਦਰ ਸਿੰਘ, ਉਹਨੂੰ ਡਿਸਮਿਸ ਕੀਤਾ ਜਾਵੇ ਤੇ ਉਹਨੂੰ ਡਿਸਮਿਸ ਕਰਕੇ ਉਹਦੀ ਜਗ੍ਹਾ ਤੇ ਕਿਸੇ ਹੋਰ ਬੰਦੇ ਨੂੰ ਨੌਕਰੀ ਦਿੱਤੀ ਜਾਵੇ, ਤਾਂ ਕਿ ਇੰਨੀ ਸਾਡੀ ਜਿਹੜੀ ਪਬਲਿਕ ਆ ਉਹਨੂੰ ਹਰਾਸਮੈਂਟ